ਐਤਕੀ ਇਹ ਸੀਗਾ ਕਿ ਪਿਛਲੇ ਦਿਨਾਂ ਦੇ ਵਿੱਚ ਤਾਂ ਅਕਾਲੀ ਦਲ ਇਸ ਗੱਲ ਲਈ ਇਨਕਲਾਈਨਡ ਸੀ, ਪਰ ਲਾਸਟ ਦੇ ਵਿੱਚ ਆ ਕੇ ਬੀਜੇਪੀ ਇਸ ਗੱਲ ਲਈ ਇਨਕਲਾਈਨਡ ਸੀ ਕਿ ਸਾਡੀ ਗੱਲ ਹੋ ਜਾਵੇ, ਕਿਉਂਕਿ ਜਿਹੜਾ ਗ੍ਰਹਿ ਮੰਤਰੀ ਹੈ ਸਾਡੇ, ਉਹਨਾਂ ਦਾ ਬਿਆਨ ਆਉਣਾ ਕਿ ਸਾਡੀ ਗੱਲਬਾਤ ਚੱਲ ਰਹੀ ਆ, ਇਹਦਾ ਮਤਲਬ ਕੋਈ ਅਰਥ ਸੀਗਾ, ਗੱਲਬਾਤ ਚੱਲੀ ਵੀ।
ਹੂੰ, ਅੱਛਾ। ਹੂੰ ਹੂੰ
ਤਾਂ ਮੈਨੂੰ ਲੱਗਦਾ ਵੀ ਲੋਕ ਸਾਨੂੰ ਜਿਹੜਾ ਕਿ ਉਹ ਨਹੀਂ ਮਾਫ ਕਰਨਗੇ।
ਹੂੰ
ਤੇ ਮੈਂ ਸਮਝਦਾ ਕਿ ਹੋਣਾ ਵੀ ਨਹੀਂ ਚਾਹੀਦਾ ਕਿ ਤੁਸੀਂ ਤੁਹਾਡੇ ਤੇ ਇਲਜ਼ਾਮ ਲੱਗੇ ਕਿ ਤੁਸੀਂ ਇੱਕ ਸੀਟ ਵਾਸਤੇ, ਇੱਕ ਕੁਰਸੀ ਵਾਸਤੇ ਤੁਸੀਂ ਪੰਜਾਬ ਨੂੰ ਆਹ ਕਰਤਾ, ਫਲਾਨਾ ਕਰਤਾ।
ਹੂੰ
ਇਸ ਮੌਕੇ ਜਿਹੜਾ ਫੈਸਲਾ ਲਿਆ, ਭਾਵੇਂ ਕਿ ਅਕਾਲੀ ਦਲ ਦੀ, ਮੈਂ ਅਕਾਲੀ ਦਲ ਨਾਲ ਸੰਬੰਧਿਤ ਹਾਂ, ਮੈਂ ਕੋਈ ਅੰਦਰ ਦੀ ਜਿਹੜੀਆਂ ਕੋਈ ਗੱਲਾਂ ਹੋਈਆਂ ਉਹਨੂੰ ਮੈਂ ਬਾਹਰ ਨਹੀਂ ਕੱਢਣਾ ਚਾਹੁੰਦਾ। ਅਕਾਲੀ ਦਲ ਦੇ ਕਾਫੀ ਗਿਣਤੀ ਦੇ ਲੋਕ ਇਸ ਗੱਲ ਲਈ ਨਹੀਂ ਸੀ ਚਾਹੁੰਦੇ ਕਿ ਸਾਡਾ ਗੱਠਜੋੜ ਨਾ ਹੋਵੇ।
ਅੱਛਾ।
ਮੈਂ ਇਹ 13-0 ਵਾਲੇ ਦਾਅਵੇ ਤਾਂ ਨਾ ਕਰਾਂ, ਪਰ ਮੈਂ ਜੇ ਇੰਨਾ ਕੁ ਵੀ ਕਹਿ ਦੇਵਾਂ ਵੱਡੇ ਜਿਗਰੇ ਨਾਲ ਕਿ ਅਸੀਂ ਪਹੁੰਚ ਸਕਦੇ ਹਾਂ ਦੋ ਅੰਕੜਿਆਂ ਦੇ ਵਿੱਚ, ਜਿਹੜਾ ਅਕਾਲੀ ਦਲ ਉਹ ਪਹੁੰਚਣ ਦੇ ਹਾਲਾਤ ਵਿੱਚ ਆ।
ਹੂੰ ਹੂੰ ਅੱਛਾ। ਅੱਜ ਦਲਵੀਰ ਗੋਲਡੀ ਸ਼ਾਮਲ ਹੋਏ ਨੇ ਆਮ ਆਦਮੀ ਪਾਰਟੀ ਦੇ ਵਿੱਚ। ਬੜਾ ਹਰ ਦਿਨ ਦੇ ਨਾਲ ਸਿਨੈਰੀਓ ਬਦਲ ਰਿਹਾ। ਜਲੰਧਰ ਵਾਲੀ ਸੀਟ ਕਾਂਗਰਸ ਦੇ ਵੱਲੋਂ ਆਪਣਾ ਕੈਂਡੀਡੇਟ ਜਿਹੜਾ ਹੈਗਾ ਚੰਨੀ ਜੀ ਨੂੰ ਭੇਜ ਦਿੱਤਾ ਗਿਆ, ਜਾਂ ਫਿਰ ਆਮ ਆਦਮੀ ਪਾਰਟੀ ਵੱਲੋਂ ਜਿਹੜਾ ਡਿਕਲੇਅਰ ਕੀਤਾ ਗਿਆ ਸੀਗਾ ਸੁਸ਼ੀਲ ਰਿੰਕੂ, ਉਹ ਮਿਲੀ ਹੋਈ ਟਿਕਟ ਛੱਡ ਕੇ ਦੂਜੇ ਪਾਸੇ ਜਾ ਵੜੇ। ਇਹ ਜਿਹੜਾ ਚੀਜ਼ਾਂ ਚੱਲ ਰਹੀਆਂ ਨੇ, ਇਹ ਬੁਖਲਾਹਟ ਹੈਗੀ ਹੈ। ਤੁਸੀਂ ਪਰਸਨਲ ਤੌਰ ਤੇ ਤੁਸੀਂ ਸਿਆਸੀ ਜਮਾਤ ਨਾਲ ਵੀ ਜੁੜੇ ਹੋਏ ਹੋ, ਤੁਹਾਨੂੰ ਜ਼ਿੰਮੇਵਾਰੀ ਵੀ ਦਿੱਤੀ ਗਈ ਹੈ, ਤੁਸੀਂ ਕਿਵੇਂ ਦੇਖਦੇ ਹੋ ਉਹਨੂੰ, ਕੀ ਐਨਾਲਾਈਜ਼ ਕਰਦੇ ਹੋ? ਕਿਉਂਕਿ ਤੁਸੀਂ ਬਹੁਤ ਘੁੰਮਦੇ ਰਹਿੰਦੇ ਹੋ, ਲੋਕਾਂ 'ਚ ਵਿਚਰਦੇ ਹੋ।
ਦੇਖੋ, ਇੱਕ ਗੱਲ ਆ ਕਿ ਜਿਸ ਦਿਨ ਇਹ ਫੈਸਲਾ ਲਿਆ ਸੀ ਸਰਦਾਰ ਸੁਖਬੀਰ ਸਿੰਘ ਬਾਦਲ ਨੇ, ਤਾਂ ਇਸ ਗੱਲ ਦੇ ਲਈ ਜਿਹੜੇ ਸਿਆਸੀ ਪੰਡਤ ਸੀ ਕਾਫੀ ਹੈਰਾਨ ਸੀ ਤੇ ਉਹਨਾਂ ਨੂੰ ਆਸ ਨਹੀਂ ਸੀ ਕਿ ਇਸ ਤਰ੍ਹਾਂ ਦਾ ਕੋਈ ਫੈਸਲਾ ਲਿਆ ਜਾਏਗਾ, ਹਾਂ, ਤੇ ਐਤਕੀ ਇਹ ਸੀਗਾ ਕਿ ਪਿਛਲੇ ਦਿਨਾਂ ਦੇ ਵਿੱਚ ਤਾਂ ਅਕਾਲੀ ਦਲ ਇਸ ਗੱਲ ਲਈ ਇਨਕਲਾਈਨਡ ਸੀ, ਪਰ ਲਾਸਟ ਦੇ ਵਿੱਚ ਆ ਕੇ ਬੀਜੇਪੀ ਇਸ ਗੱਲ ਲਈ ਇਨਕਲਾਈਨਡ ਸੀ ਕਿ ਸਾਡੀ ਗੱਲ ਹੋ ਜਾਵੇ, ਕਿਉਂਕਿ ਜਿਹੜਾ ਗ੍ਰਹਿ ਮੰਤਰੀ ਹੈ ਸਾਡੇ, ਉਹਨਾਂ ਦਾ ਬਿਆਨ ਆਉਣਾ ਕਿ ਸਾਡੀ ਗੱਲਬਾਤ ਚੱਲ ਰਹੀ ਆ, ਇਹਦਾ ਮਤਲਬ ਕੋਈ ਅਰਥ ਸੀਗਾ, ਗੱਲਬਾਤ ਚੱਲੀ ਵੀ।
ਹੂੰ ਹੂੰ ਕਿਉਂਕਿ ਸਭ ਨੂੰ ਇਹੀ ਸੀਗਾ ਕਿ ਪੈਚਅਪ ਹੋ ਜਾਣਾ। ਹੂੰ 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 ਅੱਛਾ। ਹੂੰ ਹੂੰ ਹੂੰ
ਪਰ ਜਿਹੜੀਆਂ ਗੱਲਾਂ ਅਕਾਲੀ ਦਲ ਨੇ ਏਡਾ ਵੱਡਾ ਇੱਕ ਵੱਡਾ ਜਿਗਰਾ ਰੱਖ ਕੇ ਜਿਹੜਾ ਇਹ ਗੱਲਾਂ ਕੀਤੀਆਂ ਨੇ, ਇਹ ਬਿਲਕੁਲ ਪੰਜਾਬ ਦੇ ਭਲੇ ਲਈ ਸੀ।
ਹੂੰ ਹੂੰ
ਤੇ ਖਾਸ ਤੌਰ ਤੇ ਅਸੀਂ ਖੇਤਰੀ ਪਾਰਟੀ ਦੇ ਤੌਰ ਤੇ ਜਾਣੇ ਜਾਂਦੇ ਹਾਂ।
ਹੂੰ
ਜੇ ਅਸੀਂ ਖੇਤਰੀ ਪਾਰਟੀ ਹੋ ਕੇ ਖੇਤਰ ਦੀ ਗੱਲ ਨੂੰ ਨਹੀਂ ਸਮਝਾਂਗੇ ਤਾਂ ਮੈਨੂੰ ਲੱਗਦਾ ਵੀ ਲੋਕ ਸਾਨੂੰ ਜਿਹੜਾ ਕਿ ਉਹ ਨਹੀਂ ਮਾਫ ਕਰਨਗੇ।
ਹੂੰ
ਤੇ ਮੈਂ ਸਮਝਦਾ ਕਿ ਹੋਣਾ ਵੀ ਨਹੀਂ ਚਾਹੀਦਾ ਕਿ ਤੁਸੀਂ ਤੁਹਾਡੇ ਤੇ ਇਲਜ਼ਾਮ ਲੱਗੇ ਕਿ ਤੁਸੀਂ ਇੱਕ ਸੀਟ ਵਾਸਤੇ, ਇੱਕ ਕੁਰਸੀ ਵਾਸਤੇ ਤੁਸੀਂ ਪੰਜਾਬ ਨੂੰ ਆਹ ਕਰਤਾ, ਫਲਾਨਾ ਕਰਤਾ।
ਹੂੰ
ਇਸ ਮੌਕੇ ਜਿਹੜਾ ਫੈਸਲਾ ਲਿਆ, ਭਾਵੇਂ ਕਿ ਅਕਾਲੀ ਦਲ ਦੀ, ਮੈਂ ਅਕਾਲੀ ਦਲ ਨਾਲ ਸੰਬੰਧਿਤ ਹਾਂ, ਮੈਂ ਕੋਈ ਅੰਦਰ ਦੀ ਜਿਹੜੀਆਂ ਕੋਈ ਗੱਲਾਂ ਹੋਈਆਂ ਉਹਨੂੰ ਮੈਂ ਬਾਹਰ ਨਹੀਂ ਕੱਢਣਾ ਚਾਹੁੰਦਾ।
ਹੂੰ
ਅਕਾਲੀ ਦਲ ਦੇ ਕਾਫੀ ਗਿਣਤੀ ਦੇ ਲੋਕ ਇਸ ਗੱਲ ਲਈ ਨਹੀਂ ਸੀ ਚਾਹੁੰਦੇ ਕਿ ਸਾਡਾ ਗੱਠਜੋੜ।
ਜੁੜ ਨਾ ਹੋਵੇ।
ਅੱਛਾ। ਹੂੰ
ਸੋ ਪਰ ਸੁਖਬੀਰ ਸਿੰਘ ਬਾਦਲ ਨੂੰ ਮੈਂ ਇਸ ਗੱਲ ਲਈ ਮੈਂ ਇਹਦੇ ਸ਼ਬਦ ਵਰਤਾਂ ਕਿ ਉਸ ਨੂੰ ਸਿਹਰਾ ਜਾਂਦਾ ਕਿ ਜਿਹੜੀ ਗੱਲ ਉਹਨੇ ਕੀਤੀ ਉਹ 15-20 ਦਿਨਾਂ ਬਾਅਦ ਉਹ ਗੱਲ ਸਾਹਮਣੇ ਆ ਗਈ ਕਿ ਤੁਹਾਡੇ ਇਸ ਫੈਸਲੇ ਨੂੰ ਲੋਕਾਂ ਨੇ ਪ੍ਰਵਾਨ ਕੀਤਾ, ਲੋਕਾਂ ਨੇ ਹੁੰਗਾਰਾ ਭਰਿਆ।
ਹੂੰ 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 ਵਰਕਰ, ਅਕਾਲੀ ਵਰਕਰ ਬੂਸਟ ਅਪ ਹੋਇਆ।
ਅੱਜ ਅਸੀਂ ਇੱਕ ਜਿਵੇਂ ਕਿ ਅੱਜ ਅਸੀਂ ਅਕਾਲੀ ਵਰਕਰ ਦੇ ਨਾਲ ਨਾਲ ਜਿਹੜਾ ਸਾਡੇ ਕੋਲੋਂ ਦੂਰ ਚਲਿਆ ਗਿਆ ਸੀ, ਕਿਸੇ ਹਨੇਰੀ ਝੱਖੜ, ਕਿਸੇ ਗੁੰਮਰਾਹ ਹੋ ਕੇ ਕਹਿ ਲਓ ਜਾਂ ਪ੍ਰਭਾਵ ਅਧੀਨ ਆ ਕੇ ਕਹਿ ਲਓ, ਉਹ ਸਾਰਾ ਸਾਡੇ ਨਾਲ ਆਉਣਾ ਸ਼ੁਰੂ ਹੋ ਗਿਆ।
ਹੂੰ ਹੂੰ ਹੂੰ
ਮਤਲਬ ਪਹਿਲੇ ਦਿਨ ਦੇ ਫਰਕ ਤੋਂ ਬਾਅਦ ਹਰ ਰੋਜ਼ ਜਿਹੜਾ ਕਿ ਵਾਧਾ ਹੋ ਰਿਹਾ ਤੇ ਅਕਾਲੀ ਦਲ ਮਜ਼ਬੂਤ ਹੋ ਰਿਹਾ।
ਹੂੰ ਹੂੰ
ਅਕਾਲੀ ਦਲ ਦੇ ਕੈਂਡੀਡੇਟ ਵੀ ਅੱਛੇ ਆਏ।
ਹੂੰ
ਅਕਾਲੀ ਦਲ ਨੇ ਇਸ ਗੱਲ ਲਈ ਵੀ ਬੜਾ ਕੀਤਾ, ਇਲਾਕੇ ਦੇ ਕੈਂਡੀਡੇਟ ਦਿੱਤੇ ਨੇ, ਲੋਕਲ ਕੈਂਡੀਡੇਟ ਦਿੱਤੇ ਨੇ, ਸਾਫ਼ ਸੁਥਰੇ ਲੋਕ ਦਿੱਤੇ ਨੇ।
ਹੂੰ
ਸੋ ਇਹਨਾਂ ਗੱਲਾਂ ਦੇ ਨਾਲ ਮੈਂ ਇਹ 13-0 ਵਾਲੇ ਦਾਅਵੇ ਤਾਂ ਨਾ ਕਰਾਂ, ਪਰ ਮੈਂ ਜੇ ਇੰਨਾ ਕੁ ਵੀ ਕਹਿ ਦੇਵਾਂ ਵੱਡੇ ਜਿਗਰੇ ਨਾਲ ਕਿ ਅਸੀਂ ਪਹੁੰਚ ਸਕਦੇ ਹਾਂ ਦੋ ਅੰਕੜਿਆਂ ਦੇ ਵਿੱਚ, ਜਿਹੜਾ ਅਕਾਲੀ ਦਲ ਉਹ ਪਹੁੰਚਣ ਦੇ ਹਾਲਾਤ ਵਿੱਚ ਆ।
ਹੂੰ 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 ਅੱਛਾ।